ਉਹ ਹਾਂ, ਹਾਂ, ਸੈਂਡ ਬਣਾਉਂਦੀ ਸੀ, ਮੂਹਰੇ ਤੰਗਲੀ ਨਾਲ ਡਾਉਂਦੇ ਸੀਗੇ।
ਡਰੰਮੀ ਆਈ ਆ? ਅੱਛਾ।
ਤੇ ਅੱਧ ਕੱਢੀ ਜਿਹੀ ਕਰ ਦਿੰਦੀ ਸੀ ਉਹ। ਤੇ ਉਦੋਂ ਬਾਅਦ ਫੇਰ ਆਇਆ ਇਹ ਆਪਣਾ ਦੂਜਾ, ਇਹ ਤਾਂ ਆਪਣਾ ਜਮਾਂ ਨਖੇਰਨ ਵਾਲੇ ਦਾਣੇ ਤਾਂ।
ਠੀਕ ਆ।
ਉਦੋਂ ਤਾਂ ਕਿਹੜੇ ਸੀਗੇ, ਧੱਕੇ ਖਾਂਦੇ ਸੀਗੇ, ਕਿਹੜੀਆਂ ਆਪਣਾ।
ਤੂੜੀ ਦਾ ਕੀ ਰੇਟ, ਕਣਕ ਦਾ ਕੀ ਰੇਟ ਸੀ ਉਦੋਂ?
ਕਣਕ ਦਾ ਰੇਟ ਸੀ 75 ਰੁਪਏ ਕੁਆਂਟਲ।
75 ਰੁਪਏ ਕੁਆਂਟਲ?
ਕੱਲੇ 75।
ਠੀਕ ਆ, ਕੁਆਂਟਲ ਦੇ? ਕੁਆਂਟਲ ਦੇ?
ਕੁਆਂਟਲ ਦੇ 75 ਰੁਪਏ।
ਅੱਛਾ। ਤੇ ਤੂੜੀ ਤਾਂ ਜਮਾਂ ਈ ਸਸਤੀ ਹੋਊ ਨਾ?
ਤੂੜੀ ਸੀਗੀ ਆਪਣਾ 18-17 ਰੁਪਏ ਪਹਿਲਾਂ ਉਦੋਂ।
18-17 ਰੁਪਏ।
ਹਾਂ।
75 ਰੁਪਏ ਕਣਕ ਸੀ, 18-17 ਤੂੜੀ ਸੀ।
ਹਾਂ, ਹਾਂ।
ਯਾਰ।
ਮੈਂ ਕਿਹਾ ਨਾ ਮੈਂ ਤੈਨੂੰ ਦੱਸਦਾ, ਅਸੀਂ ਲੈ ਗਏ 350 ਰੁਪਈਆ ਦੇਣ ਘਰੇ ਪਏ ਨਰਮੇ ਦਾ।
ਅੱਛਾ।
350 ਦੇਣ ਤੇ 50 ਮਣ ਤਾਂ ਅਸੀਂ ਵੇਚਤਾ, ਮੇਰੀ ਬੇਬੇ ਨੂੰ ਆਖਤਾ, ਅਸੀਂ ਤਾਂ ਖੇਤ ਉੱਠ ਗਏ।
ਹਾਂ।
50 ਮਣ ਵੇਚਤਾ ਤੇ ਦੂਜਾ ਉਹ ਬਾਣੀਏ ਨੇ ਬਹੁਤ ਆਖਿਆ, ਸਤਪਾਲ ਦੇ ਪਿਓ ਨੇ, ਚੱਬੋਗੇ, ਚੱਬੋਗੇ। ਉਦੋਂ ਬਾਅਦ ਵਧਦਾ ਵਧਦਾ ਗੱਲ ਮੁੱਕੀ ਵੀ ਘਟਣ ਲੱਗ ਗਿਆ ਤੇ ਕੱਲੇ 70 ਰੁਪਏ ਦਿੱਤਾ ਸੀ 700 ਮਣ ਨਰਮਾ।
ਅੱਛਾ।
ਹੈਂ?
ਠੀਕ ਆ।
ਐਸ ਨੂੰ ਮੁਖਪਾਲ ਨੂੰ ਤੇ ਇੱਕ ਉਹ ਰਾਜੇ ਦਾ ਪਿਓ ਸੀਗਾ, ਕੀ ਨਾਂ ਸੀ ਉਹਦਾ? ਰਾਜੇ ਦੇ ਪਿਓ ਦਾ ਨਾਂ ਸੀਗਾ, ਲੱਗਿਆ ਮੇਰੇ ਯਾਦ ਨਹੀਂ।
ਰਾਜਾ ਕਿਹੜਾ?
ਆਹ ਰਾਜਾ ਜੇਕੋ ਆਪਣਾ ਖੇਤਾ।
ਖੇਤਾ, ਠੀਕ ਆ।
ਖੇਤੇ ਨੂੰ ਲੱਗ ਗਈਆਂ ਟੱਟੀਆਂ, ਉਹਦੇ ਤਾਂ ਇੱਧਰ ਬੀਰੇ ਵਾਲੀ ਨਿਆਈ ਨੇੜੇ ਸੀ, ਗੜਵੀ ਭਰ ਲਏ, ਉੱਧਰ ਨੂੰ ਜਾ ਵੜੇ। ਤੇ ਮੁਖਪਾਲ ਕਾ ਬਾਣ ਇੱਧਰ ਸੀ, ਟੱਟੀਆਂ ਲੱਗ ਗਈਆਂ ਇਹਨਾਂ ਨੂੰ।
ਅੱਛਾ।
ਨਰਮਾ ਸੀ ਇਹਨਾਂ ਕੋਈ 500-500, 600-600 ਮਣ ਤੇ ਰੇਟ ਘਟ ਗਿਆ।
ਰੇਟ ਘਟ ਗਿਆ।
ਕਿੱਥੇ ਆਪਣਾ ਭਾਵੇਂ 500 ਰੁਪਈਆ, ਕਿੱਥੇ ਕੱਲੇ 75 ਵੇਚਿਆ।
ਬਾਹਲਾ ਟੁੱਟ ਗਿਆ ਫਿਰ ਤਾਂ ਨਾ।
ਕਈ ਬੰਦਿਆਂ ਦੇ ਉਦੋਂ ਦਿਮਾਗ ਹਿੱਲ ਗਏ।
ਠੀਕ ਆ।
ਆਇਆ ਨਾ, ਇਹ ਪੱਲੇ ਪਏ ਦਾ ਹੁੰਦਾ ਸਾਰਾ ਕੁਛ।
ਉਦੋਂ ਲੋਕਾਂ ਦਾ ਮੋਹ ਪ੍ਰੇਮ ਬਾਹਲਾ ਸੀ ਨਾ।
ਮੋਹ ਪ੍ਰੇਮ ਭਾਈ ਨੂੰ ਭਾਈ ਸਮਝਦਾ ਸੀਗਾ।
ਭਾਈਚਾਰਾ ਸੀਗਾ। ਹਾਂ।
ਆਖ ਦਿੰਦੇ ਸੀ ਕਲਯੁੱਗ ਚੱਲਦਾ ਐ। ਕਲਯੁੱਗ ਉਦੋਂ ਨਹੀਂ ਸੀਗਾ, ਕਲਯੁੱਗ ਹੁਣ ਆਇਆ।
ਹੁਣ ਆਇਆ, ਸਹੀ ਗੱਲ।
ਹੁਣ ਆਇਆ। ਕਈ ਆਂਹਦੇ ਸੀਗੇ ਨਹੀਂ, ਹਜੇ ਵੀ ਨਾ ਆਪਣਾ 100 ਚੋਂ ਪੰਜ ਕੁ ਬੰਦੇ ਹੈਗੇ ਆ, ਮੇਰੀ ਨਿਗਾਹ 'ਚ ਹੈਗੇ ਆ। ਪੰਜ ਕੁ ਬੰਦੇ ਹੈਗੇ ਜਿਹੜੇ ਉਹੀ ਆਪਣਾ ਦੁਨੀਆ ਨੂੰ ਬਚਾਈ ਆਉਂਦੇ ਆ। ਜਿੱਦੇ ਉਹ ਨਾਲ ਰਲ ਕੇ ਨਾ, ਜਿਵੇਂ ਆਖ ਦਿੰਦੇ ਹੁੰਦੇ ਆ, ਹੱਥ ਖੜ੍ਹੇ ਕਰਕੇ ਦੂਜੀ ਪਾਰਟੀ ਨਾਲ ਰਲ ਜਾਂਦਾ ਵੀ ਇਹ ਤਾਂ ਅੱਜ ਹਰੂਗੀ, ਹਰੂਗੀ ਤੇ ਆਪਾਂ ਇਹਦੇ ਨਾਲ ਰਲ ਘੁਸ ਜਾਓ।
ਹਾਂ।
ਜਿੱਦੇ ਉਹ ਰਲ ਗਏ, ਓਦੇ ਸਾਰੀ ਦੁਨੀਆ ਖਤਮ ਹੋ ਜੂ।
ਖਤਮ ਹੋ ਜੂ, ਸਹੀ ਗੱਲ ਆ।
ਆਪਣਾ ਪਿੰਡ ਆ, ਇਹ ਲਿਖਿਆ ਹੈਗਾ ਵੀ ਰਹਿੰਦੀ ਦੁਨੀਆ ਤਾਈਂ ਪਿੰਡ ਰਹੂਗਾ ਤੁਹਾਡਾ, ਕਿਸੇ ਹਿਸਾਬ ਨਹੀਂ ਖਤਮ ਹੁੰਦਾ।
ਠੀਕ ਆ।
ਉਦੋਂ ਲਿਖਿਆ ਸੀ, ਪਤਾ ਨਹੀਂ ਕਿਹੜੇ ਨੇ ਲਿਖਿਆ, ਬਾਬਾ ਗੁਰੂ ਸੀ ਵੱਡਾ ਗੁਰੂ ਜਿਹੜੇ ਨੇ ਲਿਖਿਆ।
ਠੀਕ ਆ।
ਵੀ ਅਖੀਰ ਤੇ ਤੁਹਾਡਾ ਪਿੰਡ ਖਤਮ ਹੋਊਗਾ, ਰਹਿੰਦੀ ਦੁਨੀਆ ਤਾਈਂ ਰਹੂਗਾ ਤੁਹਾਡੇ ਪਿੰਡ ਦਾ ਨਾਂ। ਪਰ ਹੁਣ ਤਾਂ ਸਾਰੀ ਠੱਗਾ ਵੱਗੀ ਦਾ ਕੰਮ ਚੱਲ ਗਿਆ, ਹੁਣ ਤਾਂ ਹੈ ਹੀ ਨਹੀਂ ਕੋਈ ਵੀ ਆਪਣਾ। ਉਹ ਆਖ ਦਿੰਦੇ ਸੀ ਕਲਯੁੱਗ ਚੱਲਦਾ, ਕਲਯੁੱਗ ਹੁਣ ਹੈਗਾ, ਕਿਸੇ ਨੂੰ ਕੁਛ ਨਹੀਂ ਆਂਹਦਾ, ਭਾਵੇਂ ਨਾ ਤੜਕੇ ਬੰਦਾ ਮਾਰਿਆ ਹੁੰਦਾ ਐ ਤੇ ਆਥਣੇ ਛੱਡ ਦਿੰਦੇ, ਆਖ ਦਿੰਦੇ ਚੱਲ ਭਾਈ।
ਪਹਿਲਾਂ ਦੱਸਦੇ ਪਾਣੀ ਧਾਣੀ ਲਾਉਣੇ ਬਹੁਤ।